ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕੌਣੀ ਦੇ ਵਿੱਚ ਆਏ ਹਾਂ, ਜੋ ਪਿਛਲੇ ਦਿਨਾਂ ਵਿੱਚ ਮੰਦਭਾਗੀ ਘਟਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਦੀ ਪੂਰੀ ਬੇਅਦਬੀ ਕੀਤੀ ਗਈ ਔਰ ਅੱਜ ਅਸੀਂ ਜੋ ਉੱਥੋਂ ਪੋਥੀਆਂ ਆਈਆਂ ਸੀ ਉਹਦੇ ਦਰਸ਼ਨ ਕਰ ਰਹੇ ਹਾਂ ਤੇ ਜੋ ਹਾਲਾਤ ਨੇ ਇਹਨਾਂ ਪੋਥੀਆਂ ਦੇ, ਇਹ ਦੂਸਰਾ ਭਾਗ ਹੈ ਜੀ। ਪੂਰਾ ਬਹੁਤ ਮੰਦ ਭਾਗੀ ਘਟਨਾ ਹੈ, ਇਹਨਾਂ ਹਾਲਾਤ ਠੀਕ ਨਹੀਂ ਗੇ। ਆਹ ਦੇਖੋ ਤੁਸੀਂ, ਅੰਗ ਸਾਰੇ ਹੀ ਗਲੇ ਹੋਏ ਨੇ ਤੇ ਕੁਝ ਗ- ਪਾਟੇ ਹੋਏ ਨੇ। ਵਿੱਚ ਵੀ ਸਰੂਪ ਦੇ ਵਿੱਚ ਕੁਝ ਵੇਖੇ ਸੀ ਸ਼ਾਇਦ, ਅੱਗੋਂ ਵੀ ਕੁਝ ਅੰਗ ਹੈ ਨਹੀਂ ਗੇ, ਜਿਹਤੇ ਪੂਰਾ ਤਤਕਰਾ ਗੁਰਬਾਣੀ ਦਾ ਲਿਖਿਆ ਹੁੰਦਾ ਵਾ। ਤੇ ਉਹ ਇਹ ਹਾਲਾਤ ਆ ਜੀ। ਔਰ ਦੂਸਰੇ ਹਾਲਾਤ ਬਾਬਾ ਜੀ ਆਹ ਦੇਖੋ ਜੀ, ਕਾਗਜ਼ ਰੱਖੇ ਹੋਏ ਨੇ, ਇਹ ਰੂੰ ਰੱਖੀ ਹੋਈ ਵਿੱਚ, ਤੇ ਵਿੱਚ ਵੀ ਅੰਗ ਮੈਂ ਅੱਗੇ ਪੱਟ- ਅਹ ਕੁਝ ਫਟੇ ਹੋਏ ਅੰਗ ਦੇਖੇ ਨੇ।
ਉਹ ਚਲੋ ਵੀ ਪਿੱਛੇ ਬੈਠੇ ਸੀ ਪ੍ਰਕਾਸ਼ ਨਾ, ਪਹਿਲੋਂ ਭਾਈ ਸਾਹਿਬ ਨੇ ਪਹਿਲੋਂ ਦੱਸਤਾ ਵੀ ਕੀ ਹੈ ਪ੍ਰਕਾਸ਼ ਵੀ ਜਗ੍ਹਾ ਮਹੰਤ ਗੁਰੂ ਗ੍ਰੰਥ ਸਾਹਿਬ ਦਾ ਹਿੱਸੀ
ਆਹ ਇੱਕ ਅਹ ਉੱਨੀ ਤੇ ਵੀਹ ਅੰਗ ਇਹਦਾ ਵੀ ਪੂਰਾ ਹੈ ਨਹੀਂ।
ਹੈ ਇਹ ਹੈ ਨਹੀਂ ਪੂਰੇ।
ਹੋਵੇ ਤੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਕਮੇਟੀ ਗ੍ਰੰਥੀ ਦਾ ਪ੍ਰਬੰਧ ਕਰਕੇ ਵਧੀਆ ਆਪਣਾ ਗ੍ਰੰਥੀ ਕਰੋ।
ਹਾਂਜੀ, ਤੇ ਵਿੱਚ ਵੀ ਮੈਂ ਸ਼ਾਇਦ ਇੱਥੇ ਨਾ ਦੇਖਿਆ ਸੀ, ਪਤਾ ਨਹੀਂ ਪਹਿਲਾ ਸੀ ਭਾਗ ਕਿ ਦੂਜਾ ਭਾਗ ਸੀ।
ਚਲੋ ਦਿਖਾਓ ਪਰ
ਫਿਰ ਮੈਂ ਨਾ ਵੀ ਕੋਈ ਵੱਡੀ ਗਲਤੀ ਆ ਗਈ ਅਗਲੇ ਮਿਨਿਸਟਰੀ ਦੇ ਕੋਈ ਜਾਂ ਕੋਈ ਜਿਹੜੇ ਪ੍ਰਕਾਸ਼ ਇੱਥੇ ਕਰ ਲਈਏ, ਇਹ ਕੋਈ ਗੱਲ ਨਾ ਕਰੇ।
ਆਹ ਦੇਖੋ ਜੀ ਕਿਸ ਤਰ੍ਹਾਂ
ਮੈਂ ਮੈਂ ਵੀ ਉਹਦੀ ਗਲਤੀ ਹੱਥਾਂ, ਠੀਕ ਹੈ ਨਾ, ਕੋਈ ਗੱਲ ਰੱਖਾਂ ਉਹਦੇ ਰੱਖਾਂ ਵੀ ਆਪੇ ਚਾਹੇ ਤਾਂ ਕੱਲ੍ਹ ਨੂੰ ਮੈਨੂੰ ਗੱਲ ਕਰੇ
ਇਹ ਹਾਲਾਤ ਨੇ ਦੇਖੋ ਜੀ, ਜਿਹੜੀ ਉਸ ਜਿਹੜੀ ਉਸ ਉਸ ਗੁਰੂ ਉਹਦੇ ਡੇਰੇ ਚੋਂ ਲੈ
ਆਪ ਨੂੰ ਜਿਹੜੇ
ਪੱਕੇ ਪ੍ਰਕਾਸ਼ ਕਰਨਾ
ਕੇ ਆਏ ਆ, ਬਹੁਤ ਮਾਨ ਮਾੜੇ ਹਾਲਾਤ ਵਿੱਚ ਇਹ ਸਰੂਪ ਹੈ।
ਲੈ ਕੇ
ਇਹਨੇ ਵੇਖੋ ਕੀ ਹਾਲ ਹੋਇਆ ਪਿਆ ਵਾ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਔਰ ਸੰਗ ਸਿੱਖ ਸੰਗਤ ਨੂੰ ਵੱਧ ਤੋਂ ਵੱਧ ਤੇ ਇਕੱਠਾ ਇਕੱਠ ਆਪਣਾ ਕਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ ਜੋ ਪਖੰਡੀ ਸਾਧ ਇਸ ਤੇ ਠੋਕ ਕੇ ਪਰਚਾ ਕਰਵਾਈਏ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸਾਧ ਆਪਣਾ
ਬਿਲਕੁਲ ਵੇਖਦੇ ਵਧਾਵਾ
ਬੇਅਦਬੀ ਨੂੰ ਬੜਾਵਾ ਦਿੰਦੇ ਨੇ।
ਪਤਾ ਪਾ ਲਓ ਇੱਕ ਨਾਲ।
ਇਸ ਕਰਕੇ ਆਪਾਂ ਬੇਨਤੀ ਆ ਵੀ ਠੋਕ ਕੇ ਪਰਚਾ ਕਰਾਈਏ। ਸਿੱਖ ਸੰਗਤ ਪਿੰਡ ਦੇ ਵੀ ਸਹਿਯੋਗ ਦੇਣ ਸਾਨੂੰ, ਔਰ ਜਿੱਥੇ ਜਿੱਥੇ ਸਿੱਖ ਸੰਗਤ ਸੁ- ਸੁਣ ਰਹੀ ਆ ਉਹ ਇਸ ਸਾਧ ਤੇ ਪਰਚਾ ਕਰਾਉਣ ਦੀ ਕੋਸ਼ਿਸ਼ ਕਰੀਏ ਕਰਨਾ।
ਭਾਈ ਲਖੀਰ ਸਿੰਘ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
ਜਿਹੜੀ ਤਿੰਨ ਦੋ ਤਿੰਨ ਦਿਨ ਤੋਂ ਘਟਨਾ ਵਾਪਰੀ ਪਿੰਡ ਕੌਣੀ ਚੋਂ, ਇੱਕ ਸਾਧ ਡੇਰੇ ਦੇ ਮਹੰਤ ਨੇ ਗੁਰੂ ਸਾਹਿਬ ਦਾ ਸਰੂਪ ਆਪਣੇ ਲਿਬੜੇ ਹੱਥ ਵਿੱਚ ਲਿਜਾ ਕੇ ਇੱਕ ਨਾਈ ਦੀ ਦੁਕਾਨ ਦਾ ਉਦਘਾਟਨ ਕਰਨਾ ਸੀ ਤੇ ਸਾਰੀ ਕੌਮ ਦੇ ਹਿਰਦੇ ਵਲੂੰਧਰੇ ਗਏ ਸੀ।
ਇਹ ਉਹਦੀ ਗੱਲ।
ਅੱਜ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ ਸਿੰਘ ਤੇ ਦਾਸ ਨਾਲ ਲੈ ਕੇ ਇੱਥੇ ਪਹੁੰਚਿਆ ਸੀ। ਜਦੋਂ ਗੁਰੂ ਘਰ ਦੇ ਕਮੇਟੀ ਨਾਲ ਕਿਹੜੀ ਗੁਰਦੁਆਰਾ ਗੁਰੂ ਸਾਹਿਬ ਉਹਨਾਂ ਨਾਲ ਗੱਲ ਕੀਤੀ ਤੇ ਅਸੀਂ ਦਰਸ਼ਨ ਕਰਨ ਲੱਗੇ ਪੋਥੀਆਂ ਦੇ। ਗੁਰਬਾਣੀ ਦੀਆਂ ਪੋਥੀਆਂ ਇੰਨੀਆਂ ਜ਼ਿਆਦੀਆਂ ਫਟੀਆਂ ਹੋਈਆਂ ਨੇ, ਅਸੀਂ ਆਪਣੀ ਜ਼ਬਾਨ ਚੋਂ ਕਹਿ ਵੀ ਨਹੀਂ ਸਕਦੇ, ਤੇ ਕਈਆਂ ਪੋਥੀਆਂ ਦੇ ਅੰਗ ਹੈ ਨਹੀਂ ਵਿੱਚ। ਤੇ ਚਾਹੀਦਾ ਸੀ ਜਦੋਂ ਗੁਰੂ ਸਾਹਿਬ ਦੇ ਕੋਈ ਵੀ ਭਾਗ ਬਿਰਧ ਹੋ ਜੇ, ਗੋਇੰਦਵਾਲ ਸਾਹਿਬ ਅਸੀਂ ਪਹੁੰਚਾ ਦਈਦਾ ਹੈ। ਤੇ ਇਸ ਪਖੰਡੀ ਗੁੰਡੇ ਸਾਧ ਨੇ ਮਹਾਰਾਜ ਸਰੂਪ ਦੀਆਂ ਪੋਥੀਆਂ ਇੱਥੇ ਨਿਰਾਦਰ ਕਰ ਰਿਹਾ ਸੀ। ਉੱਥੇ ਡੇਰੇ 'ਚ ਪੁੱਛਣਾ ਵੀ ਦਿੰਦਾ, ਸਭ ਕੁਝ ਗਲਤ ਕੰਮ ਕਰ ਰਿਹਾ ਹੈ।
ਪ੍ਰਸ਼ਾਸਨ, ਮੈਂ ਠੋਕ ਕੇ ਕਹਿ ਰਿਹਾ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸ਼੍ਰੋਮਣੀ ਕਮੇਟੀ ਕੱਲ੍ਹ ਹੀ ਪਰਚਾ ਦਰਜ ਕਰਾਉਂਦੀ, ਫਿਰ ਉਹਨੂੰ ਕਿਸ ਬੇਸ ਤੇ ਉਹਨਾਂ ਸਾਇਆ ਧਰਮ ਸਜ਼ਾ ਲਾ ਰਹੇ ਆ?
ਹਾਂਜੀ।
ਕਹਿੰਦੇ ਗੁਰੂ ਦੀ ਬੇਅਦਬੀ ਕੀਤੀ ਆ, ਸਿੱਖ ਧਰਮ ਦੇ ਹਿਰਦੇ ਵਲੂੰਧਰੇ ਦੇਸ਼ਾਂ ਵਿਦੇਸ਼ਾਂ ਵਿੱਚ। ਇਹ ਕਹਿ ਰਹੇ ਉੱਥੇ ਅਕਾਲ ਤਖਤ ਤੇ ਪਰਚਾ ਦਰਜ ਹੈ, ਮੈਂ ਦਰਖਾਸਤ ਲਿਖਤੀ, ਐਸਐਸਪੀ ਨੂੰ ਦਿੱਤੀ ਆ। ਤੇ ਮੈਂ ਸਾਰੇ ਨਗਰ ਨੂੰ, ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਵਾਸਤੇ ਆਇਆ ਇੱਥੇ ਵੀ ਸਾਰੇ ਨਾਲ ਸਾਥ ਦੇ ਕੇ ਆਪਾਂ ਕਿਹੜੇ ਦੋਸ਼ੀ ਤੇ ਪਰਚਾ ਦਰਜ ਕਰਾਉਣਾ ਹੈ ਤੇ ਅੱਗੇ ਤੋਂ ਇਹੋ ਜਿਹੀ ਜੁਰਤ ਨਾ ਕਰੇ, ਗੁਰੂ ਸਾਹਿਬ ਦੀ ਕੋਈ ਨਿਰਾਦਰੀ ਨਾ ਕਰਾ ਸਕੇ, ਸਿੱਖ ਧਰਮ ਦੇ ਕਿਹੜੇ ਹਿਰਦੇ ਨਾਲ ਵਲੂੰਧਰ ਸਕੇ ਬੰਦਾ। ਤੇ ਇੰਨੀਆਂ ਕੋ ਸਾਰੀ ਕੌਮ ਨੇ ਬੇਨਤੀ ਆ।
ਆਹ ਦੇਖੋ ਜੀ, ਆਹ ਭਾਈ ਸਾਹਿਬ ਜੀ ਵੇਖੋ, ਇਹ ਹਾਲਾਤ ਨੇ ਪੋਥੀ ਦੇ, ਗਿਆਰਾਂ ਸੌ ਸਤਾਰਾਂ ਅੰਗ, ਇਹ ਹਾਲਾਤ ਨੇ ਪੋਥੀ ਦੇ ਜੀ।
ਪੋਥੀ ਦੇ ਵੇਖ ਲਓ ਕੀ ਮੰਦੇ ਹਾਲ ਨੇ ਪੋਥੀਆਂ ਦੇ, ਤੇ ਵੇਖ ਲਓ। ਹਾਂ, ਇੰਨੀਆਂ ਫਟੀਆਂ ਪੋਥੀਆਂ ਘਰ ਰੱਖਣੀਆਂ ਬਹੁਤ ਮਾੜੀ ਗੱਲ ਆ। ਫਿਰ ਸਾਰੀ ਕੌਮ ਨੇ ਦਰਸ਼ਨ ਕਰ ਲਵੇ ਤੇ ਇਹਦੇ ਤੁਰੰਤ ਆਪਾਂ ਦੋ ਤਿੰਨ ਦਿਨ ਚ ਪਰਚਾ ਦਰਜ ਕਰਾਵਾਂਗੇ, ਤੇ ਨਹੀਂ ਤਾਂ ਮੈਂ ਸਾਰੀ ਕੌਮ ਨੂੰ, ਜੇ ਪ੍ਰਸ਼ਾਸਨ ਨੇ ਸਮੇਂ ਰਹਿੰਦੇ ਕਰਤਾ ਨਹੀਂ ਤਾਂ ਸਾਰੀ ਕੌਮ ਨੂੰ ਬੇਨਤੀ ਕਰਕੇ ਤੇ ਪਰਚਾ ਦਰਜ ਕਰਾਵਾਂਗੇ।
ਇਹ ਹਾਲਾਤ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।